Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਚੌਦਾਂ ਫਰਵਰੀ ਦਿਨ ਬੁੱਧਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਨੀ ਹੈ ਕਿ ਨਿਊਯਾਰਕ ਦੀ ਜਿਹੜੀ ਸਪੈਸ਼ਲ ਇਲੈਕਸ਼ਨ ਦਾ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ, ਉਹਦੇ 'ਚ ਡੈਮੋਕ੍ਰੈਟਿਕ ਉਮੀਦਵਾਰ ਦੀ ਜਿੱਤ ਹੋਈ ਹੈ। ਦੂਜੀ ਗੱਲਬਾਤ ਵੈਲੈਂਟਾਈਨ ਡੇ ਦੇ ਉੱਤੇ ਮਹਿੰਗਾਈ ਦਾ ਕੀ ਪ੍ਰਭਾਵ ਪੈ ਰਿਹਾ। ਤੀਜੀ ਗੱਲਬਾਤ ਕਰਨੀ ਹੈ ਔਰੇਗਨ ਦੇ ਵਿੱਚ ਇੱਕ ਪਲੇਗ ਦਾ ਕੇਸ ਆਇਆ। ਚੌਥੀ ਗੱਲਬਾਤ ਨਿਊਯਾਰਕ ਦੇ ਵਿੱਚ ਬਰਫ਼ਬਾਰੀ ਦੇ ਕਾਰਨ ਸਕੂਲ ਬੰਦ ਕੀਤੇ ਤੇ ਆਨਲਾਈਨ ਕੀਤੇ ਗਏ ਸਕੂਲ, ਪਰ ਕਾਮਯਾਬ ਨਹੀਂ ਹੋਏ। ਪੰਜਵੀਂ ਗੱਲਬਾਤ ਆਪਾਂ ਕਰਨੀ ਹੈ ਕਿ ਵੈਲੈਂਟਾਈਨ ਡੇ ਦੇ ਉੱਪਰ ਅੱਜ ਸਟ੍ਰਾਈਕ ਹੋਈ ਹੈ ਬਹੁਤ ਵੱਡੀ, ਊਬਰ, ਲਿਫਟ ਤੇ ਜਿਹੜੇ ਹੋਰ ਚੀਜ਼ਾਂ ਸੀ। ਤੇ ਛੇਵੀਂ ਗੱਲਬਾਤ ਅੱਜ ਆਪਾਂ ਕਰਨੀ ਹੈ ਕਿ ਕੈਲੀਫੋਰਨੀਆ ਸਟੇਟ ਦੇ ਬਾਰੇ ਬਾਕੀ ਅਮਰੀਕਾ ਵਾਸੀ ਕਿਸ ਤਰੀਕੇ ਦਾ ਸੋਚਦੇ ਆ, ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ। ਡੈਮੋਕ੍ਰੈਟ ਟੌਮ ਸ਼ੋਜ਼ੀ ਜਿੱਤ ਗਏ ਆ, ਜਿਹੜੀ ਇੱਕ ਬਹੁਤ ਜ਼ਿਆਦਾ ਗਰਮ ਸੀਟ ਚਰਚਾ ਦੇ ਵਿੱਚ ਸੀ, ਸੀਟ ਸਵਿੰਗ ਸੀਟ ਜਿਹੜੀ ਸੀਗੀ ਇਲੈਕਸ਼ਨ ਕਾਂਗਰਸ ਦੇ ਲਈ ਮੰਗਲਵਾਰ, ਜਿਹੜੀ ਐਸੋਸੀਏਟਡ ਪ੍ਰੈਸ ਨੇ ਪ੍ਰੋਜੈਕਟ ਕੀਤਾ ਆ ਇਹ, ਤੇ ਸੀਟ ਜਿਹੜੀ ਇਹ ਸਬਅਰਬਨ ਨਿਊਯਾਰਕ ਦੇ ਵਿੱਚ ਪਾਰਟੀ ਨੇ ਜਿੱਤੀ ਆ। ਬੜੀ ਐਂਗਜ਼ਾਇਟੀ ਇਸ ਦੇ ਉੱਤੇ ਸੀਗੀ ਤੇ ਜਿਹੜੀਆਂ ਪ੍ਰੈਜ਼ੀਡੈਂਟ ਬਾਈਡਨ ਦੀਆਂ ਪੋਲੀਟੀਕਲ ਵਲਨਰੇਬਿਲਿਟੀਜ਼ ਨੇ, ਉਹਨਾਂ ਦੇ ਸੰਬੰਧੀ ਵੀ ਇਹ ਸੀਟ ਬਹੁਤ ਮਹੱਤਵਪੂਰਨ ਦੱਸੀ ਜਾਂਦੀ ਸੀ। ਸੋਜ਼ੀ ਜਿਹੜੇ ਕਿ ਇਹਨਾਂ ਨੇ ਰਿਪਬਲਿਕਨ ਨੋਮੀਨੀ ਮੈਜ਼ੀ ਫਿਲਿਪ ਨੂੰ ਬੀਟ ਕੀਤਾ ਤੇ ਰਿਪਬਲਿਕਨ ਜਿਹੜੇ ਪਹਿਲਾਂ ਸੀਗੇ ਜਾਰਜ ਸੈਂਟੋਸ, ਉਹਨਾਂ ਨੂੰ ਰਿਪਲੇਸ ਕੀਤਾ। ਜਾਰਜ ਸੈਂਟੋਸ, ਜਿੱਦਾਂ ਆਪਾਂ ਕੱਲ੍ਹ ਵੀ ਵਿਸਤਾਰ ਦੇ ਵਿੱਚ ਗੱਲਬਾਤ ਕੀਤੀ ਸੀ, ਉਮੀਦਵਾਰ ਸੀਗੇ, ਇੱਥੋਂ ਜਿੱਤ ਗਏ ਸੀ ਤੇ ਜਿੱਤਣ ਤੋਂ ਬਾਅਦ ਕਈ ਉਹਨਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸੀ, ਇਹਨਾਂ ਦੇ ਵਿੱਚ ਇਹ ਵੀ ਸੀਗਾ ਵੀ ਉਹਨਾਂ ਨੇ ਝੂਠ ਬੋਲਿਆ ਔਰ ਹਰ ਇੱਕ ਚੀਜ਼ ਬਾਰੇ ਝੂਠ ਬੋਲਿਆ, ਆਪਣੀ ਪੜ੍ਹਾਈ ਬਾਰੇ, ਆਪਣੀਆਂ ਡਿਗਰੀਆਂ ਬਾਰੇ, ਆਪਣੇ ਕੰਮ ਬਾਰੇ, ਆਪਣੇ ਕ੍ਰਿਮੀਨਲ ਰੈਕੋਰਡ ਬਾਰੇ, ਆਪਣੀ ਨੈਸ਼ਨੈਲਿਟੀ ਬਾਰੇ, ਨੈਸ਼ਨੈਲਿਟੀ ਜਾਂ ਆਪਣੀ ਜਿਹੜੀ ਜਿਹੜੀ ਇਹਨਾਂ ਦਾ ਸੰਬੰਧ ਸੀ ਪਿਛੋਕੜ, ਉਹਦੇ ਬਾਰੇ ਕਈ ਇਹਨਾਂ ਨੇ ਝੂਠ ਬੋਲਿਆ ਤੇ ਉਸ ਝੂਠ ਦੇ ਕਾਰਨ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ ਰਿਪਬਲਿਕਨ ਨੂੰ ਕੌਂਗ ਇੱਥੋਂ ਬਾਹਰ ਕੱਢਿਆ ਗਿਆ ਸੀ ਤੇ ਇਹ ਆਪਣੇ ਆਪ ਦੇ ਵਿੱਚ ਸੀਗਾ। ਉਹਦੇ ਤੋਂ ਬਾਅਦ ਇਹ ਸੀਟ ਵਿਹਲੀ ਹੋਈ ਸੀ। ਹੁਣ ਜਦੋਂ ਇਹ ਸੀਟ ਵਿਹਲੀ ਹੋਈ ਆ, ਇਹਦੇ ਉੱਤੇ ਇਹ ਸਪੈਸ਼ਲ ਇਲੈਕਸ਼ਨ ਹੋਈ ਆ ਤੇ ਇਹ ਸਪੈਸ਼ਲ ਇਲੈਕਸ਼ਨ ਬਾਰੇ ਪੂਰੇ ਅਮਰੀਕਾ ਦੇ ਵਿੱਚ ਕਾਫੀ ਚਰਚਾ ਚੱਲ ਰਹੀ ਸੀ। ਸੋ ਖਾਸ ਤੌਰ ਦੇ ਉੱਤੇ ਜਿਹੜੀ ਇਹਨਾਂ ਦੀ ਕਾਂਗਰਸ ਦੇ ਵਿੱਚੋਂ ਜਾਰਜ ਸੈਂਟੋਸ ਨੂੰ ਐਕਸਪੈਂਡ ਕਰਨਾ, ਪਿਛਲੇ ਸਾਲ ਐਕਸਪੈਲ ਕਰਨਾ, ਤੇ ਫਿਰ ਕਿਉਂਕਿ ਇਹਨਾਂ ਨੇ ਆਪਣੀ ਲਾਈਫ ਸਟੋਰੀ ਜਿਹੜੀ ਇਹਨਾਂ ਦੀ ਬਾਇਓਗ੍ਰਾਫੀ ਸੀਗੀ ਉਹਦੇ ਵਿੱਚ ਤੇ ਇਹਨਾਂ ਦੀਆਂ ਜਿਹੜੇ ਅੰਕੜੇ ਸੀਗੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਸੀ। ਨਿਊਯਾਰਕ ਦੀ ਥਰਡ ਡਿਸਟ੍ਰਿਕਟ ਜਿਹੜੀ ਇੱਕ ਮਤਲਬ ਸਮਝੀ ਗਈ ਸੀ, ਇਸ ਦੇ ਵਿੱਚ ਇੱਕ ਜਿਹੜੀ ਵੀਹ ਸੌ ਵੀਹ ਦੇ ਵਿੱਚ ਉਸ ਵੇਲੇ ਸੀਗੀ ਰਿਪਬਲਿਕਨ ਵੱਲੋਂ ਤੇ ਮੁੜ ਕੇ ਫਿਰ ਜਿਹੜੀ ਸੈਂਟੋਸ ਦੇ ਕੋਲ ਇਹ ਆ ਗਈ ਸੀ। ਸੂਜ਼ੀ ਜਿੱਤੇ ਆ ਨਿਊਯਾਰਕ ਦੀ ਇਲੈਕਸ਼ਨ ਤੇ ਜਾਰਜ ਸੈਂਟੋਸ ਨੂੰ ਇਹਨਾਂ ਨੇ ਰਿਪਲੇਸ ਕਰ ਦਿੱਤਾ। ਜਿਹੜੇ ਤਿਰਾਨਵੇਂ ਪਰਸੈਂਟ ਵੋਟਸ ਜਿਹੜੀਆਂ ਅੱਜ ਸਵੇਰੇ ਗਿਣ ਹੋਈਆਂ ਸੀ, ਉੱਥੋਂ ਤੱਕ ਜਿਹੜੇ ਸੌਜ਼ੀ ਆ ਉਹਨਾਂ ਨੇ ਉਹ ਫਿਲਿਪ ਦੇ ਨਾਲੋਂ ਅੱਗੇ ਸੀਗੇ ਲਗਭਗ ਅੱਠ ਪਰਸੈਂਟ ਪੁਆਇੰਟਸ ਦੇ ਨਾਲ। ਸੋ ਬਹੁਤ ਵੱਡਾ ਫਰਕ ਸੀ ਇਹ ਤੇ ਇਸ ਫਰਕ ਦੇ ਨਾਲ ਜਿੱਤੇ ਆ। ਨੈਸ਼ਨਲ ਇਸ਼ੂ ਡੋਮੀਨੇਟ ਕੀਤੇ ਇਸ ਕੈਂਪੇਨ ਦੇ ਵਿੱਚ, ਜਿਹਨੇ ਮੰਗਲਵਾਰ ਨੂੰ ਪਈਆਂ ਇਹਨਾਂ ਵੋਟਾਂ ਦੀ ਪਹਿਲੀ ਹਾਈ ਪ੍ਰੋਫਾਈਲ ਟੈਸਟ ਦੱਸ ਦਿੱਤੀਆਂ ਦੋਵਾਂ ਪਾਰਟੀਆਂ ਦਾ। ਮੈਸੇਜ ਜਿਹੜਾ ਸੀਗਾ ਖਾਸ ਕਰਕੇ ਉੱਤੇ ਅਬੋਰਸ਼ਨ, ਇਕਨੋਮੀ ਤੇ ਸਭ ਤੋਂ ਵੱਧ ਇਮੀਗ੍ਰੇਸ਼ਨ ਦੇ ਉੱਤੇ। ਸੋਜ਼ੀ ਰਿਪਰੈਜ਼ੈਂਟ ਕਰਦੇ ਆ ਇਸ ਏਰੀਆ ਨੂੰ, ਪਹਿਲਾਂ ਰਿਪਰੈਜ਼ੈਂਟ ਕੀਤਾ ਨੇ ਛੇ ਸਾਲ ਵੀ ਤੇ ਕੈਂਪੇਨ ਵੀ ਕੀਤੀ ਆ ਤੇ ਐਜ਼ ਅ ਮੋਡਰੇਟ ਜਿਨ੍ਹਾਂ ਨੇ ਕੰਮ ਕਰਨਾ ਚਾਹੁੰਦੇ ਆ ਇਸੇ ਇਸ ਖੇਤਰ ਦੇ ਵਿੱਚ। ਪਰ ਨਿਊਯਾਰਕ ਸਿਟੀ ਜਿਹੜਾ ਸਟਰਗਲ ਕਰ ਰਿਹਾ ਇਸ ਵੇਲੇ ਲਗਭਗ ਇੱਕ ਲੱਖ ਤੋਂ ਜ਼ਿਆਦਾ ਮਾਈਗ੍ਰੈਂਟ ਨੂੰ ਅਬਜ਼ੌਰਬ ਕਰਨ ਦੇ ਲਈ, ਤੇ ਜਿਹੜੇ ਸਦਰਨ ਬਾਰਡਰ ਤੋਂ ਇੱਧਰਲੇ ਪਾਸੇ ਆ ਰਹੇ ਆ, ਤੇ ਕੈਂਪੇਨ ਜਿਹੜੀ ਇਹਨਾਂ ਦੀ ਖਾਸ ਤੌਰ ਦੇ ਉੱਤੇ ਕੇਂਦਰਿਤ ਰਹੀ ਆ ਉੱਥੇ, ਤੇ ਮਤਲਬ ਇਹ ਡੈਮੋਕਰੈਟਸ ਦੇ ਲਈ ਸਭ ਤੋਂ ਟਫ ਇਸ਼ੂ ਸੀਗਾ ਇਸ ਵੇਲੇ ਵੀ ਇਹਦਾ ਸਾਹਮਣਾ ਕਿੱਦਾਂ ਕਰਨਾ ਤੇ ਲੋਕਾਂ ਨੂੰ ਕਹਿਣਾ ਕੀ ਆ। ਡੈਮੋਕਰੈਟ ਜਿਹੜੇ ਨੇ ਉਹ ਮਤਲਬ ਇਸ ਮਾਮਲੇ ਦੇ ਵਿੱਚ ਡੈਮੋਕਰੈਟ ਜਿਮ ਪੋਪਕ ਇਹ ਵੀ ਪ੍ਰੋਜੈਕਟਡ ਜੇਤੂ ਦੱਸੇ ਗਏ ਆ ਇਸ ਸਪੈਸ਼ਲ ਇਲੈਕਸ਼ਨ ਦੇ ਵਿੱਚ ਸਟੇਟ ਹਾਊਸ ਸੀਟ ਦੇ ਲਈ ਪੈਂਸਿਲਵੇਨੀਆ ਦੇ ਵਿੱਚ, ਤੇ ਪਾਰਟੀ ਦਾ ਜਿਹੜਾ ਨੈਰੋ ਐਜ ਚੈਂਬਰ ਦੇ ਵਿੱਚ ਉੱਥੇ ਰਿਹਾ ਇਸ ਮਾਮਲੇ ਦੇ ਵਿੱਚ ਵੀ ਇੱਕ ਸੌ ਇੱਕ ਤੇ ਇੱਕ ਸੌ ਇੱਕ ਦੇ ਫਰਕ ਦੇ ਨਾਲ। ਸੋ ਇਹ ਜਿਹੜੀ ਇੱਕ ਬੜੀ ਜਿਹੜੀ ਚਰਚਾ ਵਾਲੀ ਸਪੈਸ਼ਲ ਇਲੈਕਸ਼ਨ ਇੱਥੇ ਸੀਗੀ, ਜਾਰਜ ਸੈਂਟੋਸ ਨੂੰ ਰਿਪਲੇਸ ਕੀਤਾ ਗਿਆ ਸੀ। ਇਹਦੇ ਨਤੀਜਿਆਂ ਨੇ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰਲੇ ਪਾਸੇ ਨੂੰ ਲੋਕਾਂ ਦਾ ਝੁਕਾਅ ਹੋ ਸਕਦਾ ਤੇ ਜਿਹੜੇ ਕੀ ਇਸ਼ੂਜ਼ ਨੇ ਉਹਨਾਂ ਦੇ ਉੱਤੇ ਉਹਨਾਂ ਦੀ ਵਿਚਾਰ ਕੀ ਹੋ ਸਕਦੇ ਆ, ਉਹ ਬਹੁਤ ਸਪਸ਼ਟ ਰੂਪ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਦੱਸੇ ਨਜ਼ਰ ਆ ਰਹੇ ਨੇ। ਦੋਸਤੋ, ਅਗਲੀ ਗੱਲਬਾਤ ਮਹਿੰਗਾਈ ਦੇ ਉੱਤੇ ਆ। ਮਹਿੰਗਾਈ ਕਿਉਂਕਿ ਕਾਫੀ ਜ਼ਿਆਦਾ ਅਮਰੀਕਾ ਦੇ ਵਿੱਚ ਹੋਈ ਆ ਤੇ ਜਿੰਨੀ ਆਸ ਕੀਤੀ ਜਾ ਰਹੀ ਸੀ ਉਹਨਾਂ ਵੱਧ ਗਈ ਆ। ਵੈਲੈਂਟਾਈਨ ਡੇ ਦੇ ਉੱਤੇ ਵੀ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਅਸਰ ਦੇਖਣ ਨੂੰ ਮਿਲ ਰਿਹਾ ਆ। ਜਿਹੜੀ ਪਿਛਲੇ ਮਹੀਨੇ ਦੇ ਵਿੱਚ ਮਤਲਬ ਜਿਹੜੀ ਹਾਈਐਸਟ ਲੈਵਲ ਸੀਗਾ ਕਈ ਪੀੜ੍ਹੀਆਂ ਦੇ ਵਿੱਚ, ਜਿੰਨਾ ਹਾਈਐਸਟ ਲੈਵਲ ਪਹਿਲਾਂ ਕਦੇ ਨਹੀਂ ਸੀ ਹੋਇਆ, ਉਹਦੇ ਤੋਂ ਤਾਂ ਥੱਲੇ ਆ ਰਹੀ ਹੈ। ਪਰ ਪ੍ਰਾਈਸ ਗਰੋਥ ਡ੍ਰੌਪ ਹੋਈ ਆ ਤਿੰਨ ਪੁਆਇੰਟ ਇੱਕ ਪਰਸੈਂਟ ਦੇ ਉੱਤੇ ਜਨਵਰੀ ਦੇ ਵਿੱਚ ਅਫੀਸ਼ੀਅਲ ਡਾਟੇ ਦੇ ਅਨੁਸਾਰ। ਜਿਹੜੇ ਇਕਨੋਮਿਸਟ ਨੇ ਉਹਨਾਂ ਦੀ ਐਕਸਪੈਕਟੇਸ਼ਨ ਸੀਗੀ ਦੋ ਪੁਆਇੰਟ ਨੌਂ ਪਰਸੈਂਟ, ਦਸੰਬਰ ਦੇ ਵਿੱਚ ਕੰਜ਼ਿਊਮਰ ਪ੍ਰਾਈਸ ਇੰਡੈਕਸ ਤਿੰਨ ਪੁਆਇੰਟ ਚਾਰ ਪਰਸੈਂਟ ਦੇ ਉੱਤੇ ਦੱਸਿਆ ਜਾ ਰਿਹਾ ਸੀ। ਜਿਹੜਾ ਲੇਟੈਸਟ ਅਫੀਸ਼ੀਅਲ ਡਾਟਾ ਆ ਉਹ ਦੱਸਦਾ ਆ ਕਿ ਇਹਦਾ ਅਸਰ ਲਗਭਗ ਹਰ ਪਾਸੇ ਪੈ ਰਿਹਾ। ਇਸੇ ਤਰ੍ਹਾਂ ਜਿਹੜਾ ਅੱਜ ਵੈਲੈਂਟਾਈਨ ਡੇ ਆ, ਇਹਦੇ ਉੱਤੇ ਕੈਂਡੀਜ਼ ਤੱਕ ਇਸ ਚੀਜ਼ ਦਾ ਜਿਹੜਾ ਹਾਰਟ ਸ਼ੇਪਡ ਕੈਂਡੀਜ਼ ਤੇ ਹੋਰ ਸਾਰਾ ਕੁਝ, ਉਹਦੇ ਉੱਤੇ ਇਹਦਾ ਲੌਂਗ ਟਰਮ ਇਫੈਕਟ ਦੇਖਣ ਨੂੰ ਮਿਲ ਰਿਹਾ। ਮਹਿੰਗਾਈ ਕਿਉਂਕਿ ਉਨੀ ਜ਼ਿਆਦਾ ਥੱਲੇ ਨਹੀਂ ਆਈ ਜਾਂ ਜਿੰਨੀ ਆਸ ਸੀਗੀ ਉੱਥੇ ਤੱਕ ਨਹੀਂ ਗਈ, ਤੇ ਜਿਹੜੀ ਸਟਾਕ ਮਾਰਕੀਟ ਆ ਉਹ ਰੈਕੋਰਡ ਹਾਈ ਸੀਲ ਹੋਏ ਪਿਛਲੇ ਹਫ਼ਤਿਆਂ ਦੇ ਵਿੱਚ। ਇਨਵੈਸਟਰ ਜਿਹੜੇ ਆ ਜ਼ਿਆਦਾ ਉਹਨਾਂ ਦੇ ਵਿੱਚ ਕੌਨਫੀਡੈਂਸ ਇਹਦੇ ਨਾਲ ਆਇਆ ਆ। ਇਨਫਲੇਸ਼ਨ ਕਿਉਂਕਿ ਨੌ ਪਰਸੈਂਟ ਦੇ ਉੱਤੇ ਚਲੇ ਗਈ ਸੀ ਜੂਨ ਵੀਹ ਸੌ ਬਾਈ ਦੇ ਵਿੱਚ, ਤੇ ਉਹਦੇ ਤੋਂ ਬਹੁਤ ਮਤਲਬ ਸ਼ਾਰਪ ਥੱਲੇ ਆਈ ਹੈ, ਤੇ ਬਹੁਤ ਸਾਰੇ ਅਮਰੀਕਨ ਜਿਹੜੇ ਹੱਲੇ ਵੀ ਪਿੰਚ ਇਹਦਾ ਮਹਿਸੂਸ ਕਰ ਰਹੇ ਆ। ਜੋ ਬਾਈਡਨ ਜਿਹੜੇ ਕਿ ਇਸ ਵੇਲੇ ਰੀ ਇਲੈਕਸ਼ਨ ਦੇ ਲਈ ਅੱਗੇ ਆ ਰਹੇ ਆ, ਉਹਨਾਂ ਨੇ ਵੀ ਇਸ ਗੱਲਬਾਤ ਦੇ ਉੱਤੇ ਕਿਹਾ ਸੀ ਕਿ ਜਿਹੜੀ ਇਕਨੋਮੀ ਆ ਉਹਨਾਂ ਦੇ ਲਈ ਕੰਮ ਕਰ ਰਹੀ ਆ। ਸੋ ਹੁਣ ਇਸ ਵੇਲੇ ਜਿਹੜੀਆਂ ਕੁਝ ਰਿਪੋਰਟਸ ਦੱਸਦੀਆਂ ਕਿ ਲੋਕਾਂ ਦੀ ਖਰੀਦੋ ਫਰੋਖਤ ਦੇ ਉੱਤੇ ਅਸਰ ਪੈ ਰਿਹਾ ਆ, ਖਾਸ ਕਰਕੇ ਜਿਹੜੀ ਜਿਹੜੀਆਂ ਇਹ ਕੈਂਡੀਜ਼ ਨੇ ਜਾਂ ਦੂਜੀਆਂ ਚੀਜ਼ਾਂ ਨੇ ਜਿਹੜੀਆਂ ਥੋੜ੍ਹੇ ਜਿਹੇ ਸਮੇਂ ਦੇ ਲਈ ਆਉਂਦੀਆਂ ਆ, ਉਸ ਵੇਲੇ ਲੋਕ ਇਹਨੂੰ ਵੀ ਵੱਖਰੇ ਤਰੀਕੇ ਦੇ ਨਾਲ ਦੇਖ ਰਹੇ ਆ। ਵੈਲੈਂਟਾਈਨ ਡੇ ਦੇ ਉੱਤੇ ਜਿਹੜੀਆਂ ਇਹ ਰੋਮਾਂਟਿਕ ਜਿਹੀਆਂ ਚੀਜ਼ਾਂ ਲਾਸਟ ਮਿੰਟ ਦੇ ਸਟੋਰ ਦੇ ਵਿੱਚ ਜਾਂ ਆਨਲਾਈਨ ਜਾਂ ਕਲੀਅਰ ਆਊਟ ਸਪਲਾਈ ਜਿਹੜੀ ਆ, ਇਹਦੇ ਉੱਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਪੈ ਰਿਹਾ। ਕੁਝ ਥਾਵਾਂ ਦੇ ਉੱਤੇ ਜਿਹੜੇ ਇਹ ਇਹ ਚੀਜ਼ਾਂ ਨੇ ਹਾਰਟ ਜਾਂ ਕਪਿਡਸ ਸਾਰੇ ਸ਼ੇਡਸ ਦੇ ਵਿੱਚ ਤੁਹਾਨੂੰ ਦਿਖ ਰਹੇ ਆ, ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਉਹਦੇ ਉੱਤੇ ਇਹ ਸਾਰੇ ਕੁਛ ਦਾ ਅਸਰ ਜਿਹੜਾ ਉਹ ਨਜ਼ਰ ਆ ਰਿਹਾ। ਅਗਲੀ ਗੱਲਬਾਤ ਦੋਸਤੋ, ਇਸ ਵੇਲੇ ਸੈਂਟਰਲ ਓਰੇਗਨ ਦੇ ਵਿੱਚ ਇੱਕ ਖਬਰ ਆ ਰਹੀ ਹੈ ਕਿ ਇੱਥੇ ਇੱਕ ਪਲੇਗ ਦਾ ਕੇਸ ਰਿਪੋਰਟ ਕੀਤਾ ਗਿਆ। ਰੈਜ਼ੀਡੈਂਟ ਜਿਹੜੇ ਆ ਉਹਨਾਂ ਨੂੰ ਦੱਸਿਆ ਗਿਆ ਕਿ ਸਿੱਕ ਪੈਟ ਕੈਟ ਸੀ ਇੱਕ, ਉਹਦੇ ਤੋਂ ਇਹ ਕੇਸ ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜੀ ਬਿਮਾਰੀ ਆ ਇਹ ਆ ਰਹੀ ਆ। ਇਨਫੈਕਟਡ ਰੈਜ਼ੀਡੈਂਟਸ ਤੇ ਜਿਹੜੇ ਰੈਜ਼ੀਡੈਂਟਸ ਨੇੜੇ ਰਹਿੰਦੇ ਆ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਡੀਕੇਸ਼ਨ ਪ੍ਰੋਵਾਈਡ ਕੀਤੀ ਜਾ ਰਹੀ ਹੈ। ਪਬਲਿਕ ਹੈਲਥ ਅਫੀਸ਼ੀਅਲ ਦੱਸ ਰਿਹਾ ਇਸ ਮਾਮਲੇ ਦੇ ਵਿੱਚ ਕਮਿਊਨਿਟੀ ਦੇ ਵਿੱਚ ਮਤਲਬ ਨਹੀਂ ਇਹ ਮੰਨਿਆ ਨਹੀਂ ਜਾ ਰਿਹਾ ਕਿ ਕੋਈ ਬਹੁਤਾ ਰਿਸਕ ਦੇ ਉੱਤੇ ਹੈਗਾ ਆ। ਜਿਹੜੀ ਕੈਟ ਆ ਉਹਨੂੰ ਵੀ ਟਰੀਟ ਕੀਤਾ ਗਿਆ, ਉਹਨੂੰ ਟਰੀਟ ਕੀਤਾ ਗਿਆ ਸੀ ਪਰ ਉਹਨੂੰ ਬਚਾਇਆ ਨਹੀਂ ਜਾ ਸਕਿਆ। ਪਲੇਗ ਹਾਲਾਂਕਿ ਸਾਰਿਆਂ ਨੇ ਇਸ ਬਿਮਾਰੀ ਬਾਰੇ ਸੁਣਿਆ, ਪਰ ਕਿਸੇ ਵੇਲੇ ਬਹੁਤ ਜ਼ਿਆਦਾ ਹੁੰਦੀ ਸੀ, ਹੁਣ ਇਹ ਕਾਮਨ ਆਮ ਬਿਮਾਰੀ ਨਹੀਂ ਹੈ। ਪਰ ਇਹ ਵੀ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਜਿਹੜੀ ਵੈਸਟਰਨ ਯੂਨਾਈਟਿਡ ਸਟੇਟਸ ਦੇ ਵਿੱਚ ਹੋ ਵੀ ਜਾਂਦੀ ਆ ਤੇ ਲਗਭਗ ਸਾਲ ਦੇ ਵਿੱਚ ਕੁਛ ਕੇਸ ਇਹਦੇ ਆਉਂਦੇ ਜ਼ਰੂਰ ਆ। ਸੋ ਇਹ ਅਲਾਸਕਾ ਪੌਕਸ ਤੋਂ ਵੱਖਰੀ ਆ, ਰੇਅਰ ਆ ਤੇ ਰੀਸੈਂਟਲੀ ਡਿਸਕਵਰ ਕੀਤੀ ਗਈ ਡਿਜ਼ੀਜ਼ ਆ, ਜਿਹਨੇ ਇੱਕ ਵਿਅਕਤੀ ਨੂੰ ਅਲਾਸਕਾ ਦੇ ਵਿੱਚ ਪਿਛਲੇ ਮਹੀਨੇ ਮਾਰ ਦਿੱਤਾ ਸੀ। ਸੋ ਕੁਛ ਚੀਜ਼ਾਂ ਜਿਹੜੀਆਂ ਇਹਦੇ ਬਾਰੇ ਇਸ ਵੇਲੇ ਦੱਸੀਆਂ ਜਾ ਰਹੀਆਂ ਆ ਪਲੇਗ ਦੇ ਬਾਰੇ, ਕਿਹੜੇ ਲੋਕ ਰਿਸਕ ਦੇ ਉੱਤੇ ਨੇ, ਉਹਨਾਂ ਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਖਿਆਲ ਰੱਖਣਾ ਚਾਹੀਦਾ ਹੈ। ਪਲੇਗ ਅਸਲ ਦੇ ਵਿੱਚ ਇੱਕ ਇਨਫੈਕਸ਼ਨ ਆ, ਇਨਫੈਕਸ਼ੀਅਸ ਡਿਜ਼ੀਜ਼ ਆ, ਜਿਹੜੀ ਮੈਮਲਸ ਦੇ ਵਿੱਚ ਹੁੰਦੀ ਹੈ। ਮੈਮਲਸ ਮਤਲਬ ਜਿਹੜੇ ਅਸੀਂ ਆ ਜਾਂ ਕੁਛ ਹੋਰ ਜਾਨਵਰ ਨੇ, ਮਤਲਬ ਜਿਹੜੇ ਵੀ ਜਿਹੜੇ ਇਹ ਜਾਨਵਰ ਨੇ ਆਪਣੇ ਬੱਚਿਆਂ ਨੂੰ ਆਪਣਾ ਦੁੱਧ ਚੁੰਘਾਉਂਦੇ ਆ ਮੈਮਲਸ, ਉਹ ਉਹਨਾਂ ਦੇ ਵਿੱਚ ਇਹ ਬਿਮਾਰੀ ਹੁੰਦੀ ਆ। ਤੇ ਇਹ ਇੱਕ ਜਿਹੜੇ ਬੈਕਟੀਰੀਆ ਆ ਯਰਸੀਨੀਆ ਪੈਸਟਿਸ, ਇਸ ਨਾਂ ਦੇ ਬੈਕਟੀਰੀਆ ਤੋਂ ਹੁੰਦੀ ਆ ਤੇ ਖਾਸ ਕਰ ਜਿਹੜੇ ਰੋਡੈਂਟਸ ਨੇ, ਜਿਵੇਂ ਚੂਹੇ ਨੇ, ਉਹਨਾਂ ਦੇ ਵਿੱਚ ਜ਼ਿਆਦਾ ਹੁੰਦੀ ਆ। ਜਿਹੜੀ ਸਨਲਾਈਟ ਜਾਂ ਡਰਾਇੰਗ ਆ, ਉਹਦੇ ਨਾਲ ਪਲੇਗ ਦੇ ਬੈਕਟੀਰੀਆ ਨੂੰ ਸਰਫੇਸਿਸ ਦੇ ਉੱਤੇ ਇਹ ਮਰ ਜਾਂਦੇ ਆ। ਤੇ U S Center for Disease Control and Prevention ਜਿਹੜਾ ਉਹਨਾਂ ਨੇ ਜਾਣਕਾਰੀ ਦਿੱਤੀ ਆ, ਹਿਊਮਨਸ ਤੇ ਪੈਟਸ ਇਹ ਜ਼ਿਆਦਾ ਇਹਦੇ ਤੋਂ ਅਸਰ ਉਹਨਾਂ ਦੇ ਉੱਤੇ ਹੁੰਦਾ ਤੇ ਟਿਪੀਕਲੀ ਇਹਨੂੰ ਐਂਟੀਬਾਇਓਟਿਕ ਦੇ ਨਾਲ ਟਰੀਟ ਕੀਤਾ ਜਾਂਦਾ ਤੇ ਕਈ ਵਾਰੀ ਜਿਹੜੇ ਹੋਰ ਮੈਡੀਕਲ ਮੈਜਰਸ ਆ ਉਹ ਵੀ ਲਏ ਜਾਂਦੇ ਆ। ਇਹਦੇ ਵਿੱਚ ਹੁੰਦਾ ਕੀ ਆ ਕਿ ਕਈ ਸਿੰਪਟਮ ਹੁੰਦੇ ਆ ਇਹਦੇ ਵਿੱਚ ਕਿ ਜਿਹੜੇ ਜਿਸ ਤਰ੍ਹਾਂ ਓਰੇਗਨ ਦੇ ਵਿੱਚ ਦੱਸੇ ਗਏ ਆ ਇਹ ਕਿ ਪਲੇਗ ਬੈਕਟੀਰੀਆ ਉਹ ਲਿੰਫ ਨੋਡਸ ਦੇ ਵਿੱਚ ਚਲੇ ਗਏ ਆ, ਬੁਖਾਰ ਹੋ ਜਾਂਦਾ, ਸਿਰ ਦਰਦ ਦਰਦ ਕਰਦਾ ਤੁਹਾਡਾ, ਵੀਕਨੈਸ ਹੋ ਜਾਂਦੀ ਆ, ਦਰਦ ਬਹੁਤ ਹੁੰਦਾ, ਤੁਹਾਡੇ ਲਿੰਫ ਨੋਡਸ ਸੁੱਜ ਜਾਂਦੇ ਆ। ਆਮ ਤੌਰ 'ਤੇ ਉਦੋਂ ਹੁੰਦਾ ਕਿ ਜਦੋਂ ਕੋਈ ਜਿਹੜੀ ਮੱਖੀ ਕੋਈ ਜਾਂ ਇਹ ਚੀਜ਼ਾਂ ਨੇ ਤੁਹਾਨੂੰ, ਜਿਨ੍ਹਾਂ ਨੂੰ ਇਹ ਪਲੇਗ ਹੋਈ ਹੋਵੇ, ਹਿਊਮਨਸ ਨੂੰ ਉਹ ਕੱਟ ਲੈਣ, ਤਾਂ ਉਸ ਵੇਲੇ ਇਹ ਬਿਮਾਰੀ ਮਨੁੱਖਾਂ ਦੇ ਵਿੱਚ ਵੀ ਫੈਲ ਜਾਂਦੀ ਹੈ। ਅਗਲੀ ਗੱਲਬਾਤ ਦੋਸਤੋ ਨਿਊਯਾਰਕ ਤੋਂ ਆ। ਨਿਊਯਾਰਕ ਦੇ ਵਿੱਚ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਬਰਫ਼ਬਾਰੀ ਬਹੁਤ ਹੋਈ ਆ। ਨਿਊਯਾਰਕ ਸਿਟੀ ਅਫੀਸ਼ੀਅਲਸ ਨੇ ਹੁਣ ਐਤਕੀ ਫੈਸਲਾ ਲਿਆ ਵੀ ਜਦੋਂ ਵੀ ਸਨੋ ਡੇ ਹੁੰਦਾ ਉਦੋਂ ਸਕੂਲ ਬੰਦ ਕਰਨੇ ਪੈ ਜਾਂਦੇ ਕਈ ਵਾਰੀ, ਜਦੋਂ ਬਹੁਤ ਜ਼ਿਆਦਾ ਗੱਲਬਾਤ ਵੱਸ ਚੋਂ ਬਾਹਰ ਹੋ ਜਾਂਦੀ ਹੈ। ਵਿੰਟਰ ਸਟਾਰਮ ਸੀਗਾ ਤੇ ਇਹਨਾਂ ਨੇ ਜਿਹੜਾ ਉਹ ਮਤਲਬ ਦੁਬਾਰਾ ਜਦੋਂ ਸਕੂਲ ਖੁੱਲ੍ਹੇ ਸੀਗੇ ਆਹ ਕਰੋਨਾ ਵਾਇਰਸ ਤੋਂ ਬਾਅਦ, ਤੇ ਫਿਰ ਸਾਰਾ ਕੁਛ ਇੱਦਾਂ ਚੱਲਦਾ ਗਿਆ। ਇਹ ਫਿਰ ਹੁਣ ਜਦੋਂ ਆਹ ਆ ਗਿਆ ਸੀ, ਜਦੋਂ ਸਨੋ ਸਟਾਰਮ ਸੀ, ਤੇ ਉਹਨਾਂ ਨੇ ਜਿਹੜਾ ਸਕੂਲ ਬੰਦ ਕਰ ਦਿੱਤੇ। ਪਹਿਲਾਂ ਵੀ ਕਰੋਨਾ ਵਾਇਰਸ ਵੇਲੇ ਵੀ ਸਕੂਲ ਬੰਦ ਰਹੇ ਆ, ਜਦੋਂ ਉਸ ਵੇਲੇ ਸਕੂਲ ਬੰਦ ਸੀਗੇ ਤਾਂ ਪੜ੍ਹਾਈ ਆਨਲਾਈਨ ਕੀਤੀ ਸੀ, ਸਾਰਾ ਕੁਛ ਹੀ ਮਤਲਬ ਜਿਹੜੇ ਟੀਚਰ ਸੀਗੇ, ਸਟੂਡੈਂਟ ਸੀਗੇ, ਆਨਲਾਈਨ ਕਰਦੇ ਸੀ। ਇਹਨਾਂ ਨੇ ਹੁਣ ਇਹ ਸੋਚਿਆ ਵੀ ਜੇ ਉਦੋਂ ਅਸੀਂ ਆਨਲਾਈਨ ਕਰ ਸਕਦੇ ਹਾਂ ਤਾਂ ਹੁਣ ਜਿੱਦਣ ਸਨੋ ਡੇ ਹੁੰਦਾ ਉਦੋਂ ਬੰਦ ਕਰਨ ਦੀ ਕੀ ਲੋੜ ਆ ਸਕੂਲ, ਇਹਨੂੰ ਆਨਲਾਈਨ ਕਰ ਦਿਓ। ਮੇਅਰ ਜਿਹੜੇ ਐਰਿਕ ਐਡਮਸ ਨੇ, ਉਹਨਾਂ ਨੇ ਕਿਹਾ ਕਿ ਇਹ ਬਹੁਤ ਇੰਪੋਰਟੈਂਟ ਆ ਕਿ ਬੱਚਿਆਂ ਨੂੰ ਐਨਰੋਲ ਕੀਤਾ ਜਾਵੇ ਸਭ ਤੋਂ ਵੱਡੇ ਸਕੂਲ ਸਿਸਟਮ ਦੇ ਵਿੱਚ ਤੇ ਉਹਨਾਂ ਦੀ ਸਟੇਬਿਲਿਟੀ ਜਿਹੜੀ ਆ ਉਹਨੂੰ ਉਸ ਤਰੀਕੇ ਦੇ ਨਾਲ ਪੜ੍ਹਾਈ ਦੇ ਵਿੱਚ ਦੇਖਿਆ ਜਾਵੇ। ਕੁਝ ਸਕੂਲ ਡਿਸਟ੍ਰਿਕਟਸ ਜਿਹੜੀਆਂ ਦੂਜੀਆਂ ਸਟੇਟਸ ਦੇ ਵਿੱਚ ਵੀ ਆ, ਉਹਨਾਂ ਨੇ ਵੀ ਲਗਭਗ ਇਹੀ ਕੀਤਾ। ਜਿਹੜੀ ਟੈਕਨੋਲੋਜੀ ਐਸੈਂਸ਼ੀਅਲ ਆ ਉਹਨੂੰ ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ ਬਣਾ ਲਿਆ ਤੇ ਵਰਚੁਅਲ ਸਕੂਲ ਡੇਜ਼ ਪੋਸੀਬਲ ਕਰ ਲਏ ਵੀ ਇੱਦਾਂ ਕੀਤਾ ਜਾ ਸਕਦਾ। ਹੁਣ ਇਸ ਵਾਰੀ ਕਹਿੰਦੇ ਪਲਾਨ ਚੱਲਿਆ ਨਹੀਂ। ਬਹੁਤ ਸਾਰੇ ਸਟੂਡੈਂਟ, ਟੀਚਰ, ਐਡਮਿਨਿਸਟ੍ਰੇਟਰ ਜਿਹੜੇ ਆ ਉਹ ਲੌਗਇਨ ਹੀ ਨਹੀਂ ਕਰ ਸਕੇ ਆਪਣੇ ਅਕਾਊਂਟਸ ਦੇ ਵਿੱਚ। ਪ੍ਰੋਬਲਮ ਇਹ ਆ ਕਿ ਸਿਟੀ ਅਫੀਸ਼ੀਅਲ ਦੱਸਦੇ ਆ ਕਿ ਉਹਨਾਂ ਨੇ ਟੈਕਨੋਲੋਜੀ ਕੰਟਰੈਕਟਰਸ ਨੂੰ ਬਲੇਮ ਕੀਤਾ, ਜਿਨ੍ਹਾਂ ਦੇ ਨਾਲ ਸਕੂਲਾਂ ਦਾ ਸਮਝੌਤਾ ਸੀਗਾ, ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀਗੀ। ਹੁਣ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਰੈਜ਼ੀਡੈਂਟ ਸਟਰਗਲ ਕਰਦੇ ਰਹੇ, ਕਿ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਨੂੰ ਉਹਦੇ ਵਿੱਚ ਲੌਗਇਨ ਕਰਕੇ ਉਹ ਜਿਹੜੀਆਂ ਐਪਸ ਜਾਂ ਜੋ ਕੁਝ ਵੀ ਸੀਗਾ ਉਹਦਾ ਐਕਸੈਸ ਮਿਲ ਸਕੇ ਤੇ ਉਹਦੇ ਨਾਲ ਜਿਹੜਾ ਉਹ ਸਾਰਾ ਕੰਮ ਕਾਰ ਸਹੀ ਹੁੰਦਾ। ਬਹੁਤ ਚੰਗਾ ਵੀ ਲੋਕਾਂ ਨੇ ਕੰਮ ਕੀਤਾ ਵੀ ਇਹਦੇ ਵਿੱਚ ਯਤਨ ਕੀਤਾ, ਪਰ ਸਕੂਲਸ ਜਿਹੜੇ ਸਾਰੇ ਸੀਗੇ ਕਲਾਸਰੂਮ ਕੋਵਿਡ ਨਾਈਨਟੀਨ ਦੇ ਵਿੱਚ ਜਦੋਂ ਇੱਧਰਲੇ ਪਾਸੇ ਗਏ ਸੀ, ਰੀਓਪਨ ਫੁੱਲੀ ਨਹੀਂ ਹੋ ਸਕੇ ਸੀ। ਉਹ ਜਿਹੜੀ ਉਹ ਉਸ ਕਿਸਮ ਦੀ ਟੈਕਨੋਲੋਜੀ ਨੂੰ ਹੁਣ ਜਦੋਂ ਦੁਬਾਰਾ ਵਰਤਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਕਾਮਯਾਬ ਨਹੀਂ ਹੋਈ। ਉਹਨਾਂ ਦੇ ਅਕਾਊਂਟਸ, ਉਹਨਾਂ ਦਾ ਜਿਹੜਾ ਹਿਸਾਬ ਕਿਤਾਬ ਸੀ, ਉਹਨਾਂ ਦੀ ਜਿਹੜੀ ਟੈਕਨੋਲੋਜੀ, ਉਹ ਸਰਵਿਸਿਜ਼ ਪ੍ਰੋਵਾਈਡ ਕਰਨ ਵਾਲੀਆਂ ਪਿੱਛੇ ਕੰਪਨੀਆਂ ਨੇ ਉਹਨਾਂ ਨੂੰ ਕਿੰਨਾ ਅਪਡੇਟ ਕਰਨਾ ਸੀ ਤੇ ਕੀ ਕੁਛ ਕਰਨਾ ਸੀ, ਉਹ ਸਾਰੇ ਕੁਛ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਬੰਦ ਨਾ ਕਰੀਏ ਸਕੂਲ ਨੂੰ, ਆਨਲਾਈਨ ਮੂਵ ਕਰ ਦਈਏ, ਪਰ ਉਹ ਕੋਸ਼ਿਸ਼ ਨਿਊਯਾਰਕ ਦੇ ਵਿੱਚ ਕਾਮਯਾਬ ਨਹੀਂ ਹੋਈ ਕਿਉਂਕਿ ਇੰਨੇ ਸਮੇਂ ਦੇ ਵਿੱਚ ਟੈਕਨੋਲੋਜੀ, ਉਹਨਾਂ ਦੇ ਅਕਾਊਂਟਸ ਤੇ ਉਹ ਸਾਰਾ ਕੁਛ ਬਹੁਤ ਸਾਰਾ ਚੀਜ਼ਾਂ ਬਦਲ ਚੁੱਕੀਆਂ ਸੀ। ਅਗਲੀ ਗੱਲਬਾਤ ਦੋਸਤੋ, ਅੱਜ ਵੈਲੈਂਟਾਈਨ ਡੇ ਦੇ ਉੱਤੇ ਕਈ ਹਜ਼ਾਰਾਂ ਡਰਾਈਵਰ ਜਿਹੜੇ ਰਾਈਡ ਸ਼ੇਅਰ ਪਲੇਟਫਾਰਮ ਨੇ ਊਬਰ ਤੇ ਲਿਫਟ ਤੇ ਇਸੇ ਤਰ੍ਹਾਂ ਫੂਡ ਇੰਡਸਟਰੀ ਦੇ ਵਿੱਚ ਡੋਰ ਡੈਸ਼, ਉਹਨਾਂ ਨੇ ਸਟ੍ਰਾਈਕ ਕੀਤੀ ਹੈ ਅੱਜ ਬੁੱਧਵਾਰ ਨੂੰ। ਆਰਗੇਨਾਈਜ਼ਰ ਕਹਿੰਦੇ ਆ ਕਿ ਸਭ ਤੋਂ ਵੱਡੀ ਨੇਸ਼ਨ ਵਾਈਡ ਪ੍ਰੋਟੈਸਟ ਦੱਸਿਆ ਜਾ ਰਿਹਾ ਇਹਨੂੰ, ਜਿਹੜਾ ਗਿਗ ਇਕਨੋਮੀ ਜਾਇੰਟਸ ਨੇ ਇਹਨਾਂ ਦੇ ਖਿਲਾਫ ਪਹਿਲੀ ਵਾਰ ਇਸ ਤਰੀਕੇ ਦੇ ਨਾਲ ਹੋ ਗਿਆ। ਸਟ੍ਰਾਈਕ ਚੌਵੀ ਘੰਟੇ ਰਹਿਣੀ ਹੈ ਪੂਰੇ ਵੈਲੈਂਟਾਈਨ ਡੇ ਦੇ ਉੱਤੇ। ਬਿਜ਼ੀ ਡੇ ਹੁੰਦਾ ਇਹ ਜਿਹੜਾ ਐਪ ਦੇ ਉੱਤੇ, ਤੇ ਉਹਨਾਂ ਨੇ ਪਲਾਨ ਕੀਤਾ ਕਿ ਘੱਟੋ ਘੱਟ ਸਤਾਰਾਂ ਅਮਰੀਕਾ ਦੇ ਸ਼ਹਿਰ, ਜਿਨ੍ਹਾਂ ਦੇ ਵਿੱਚ Los Angeles, Chicago, San Francisco, Washington, Philadelphia, Orlando ਜਿਹੜੇ ਆ ਟੂ ਰਾਈਡ ਸ਼ੇਅਰ ਜਿਹੜੀਆਂ ਲੇਬਰ ਆਰਗੇਨਾਈ ਆਰਗੇਨਾਈਜੇਸ਼ਨਸ ਨੇ ਇਹਦੇ ਉੱਤੇ, ਜਿਹੜੀਆਂ ਦੋ ਇਹ ਰਾਈਡ ਸ਼ੇਅਰਿੰਗ ਔਰ ਹੈਗੀਆਂ ਲੇਬਰ ਆਰਗੇਨਾਈਜੇਸ਼ਨ। ਡਰਾਈਵਰ ਇਹ ਕਹਿੰਦੇ ਆ ਕਿ ਊਬਰ ਤੇ ਲਿਫਟ ਜਾਣ ਬੁੱਝ ਕੇ ਉਹਨਾਂ ਦੇ ਫੇਅਰ ਨੂੰ ਕੱਟ ਆਊਟ ਕਰ ਰਹੇ ਆ ਤੇ ਡਰਾਈਵਰ ਨੂੰ ਕੰਮ ਜ਼ਿਆਦਾ ਕਰਨਾ ਪੈ ਰਿਹਾ ਆਪਣੀਆਂ ਜਿਹੜੀਆਂ ਮਤਲਬ ਲੋੜਾਂ ਪੂਰੀਆਂ ਕਰਨ ਦੇ ਲਈ। ਉਹ ਇਹ ਕਹਿ ਰਹੇ ਆ ਕਿ ਜਿਹੜੇ ਲਿਵਿੰਗ ਵੇਜਸ ਆ ਉਹ ਇਨਸ਼ੋਰ ਕੀਤੇ ਜਾਣ ਡਰਾਈਵਰਸ ਦੇ ਲਈ ਜਿਹੜੇ ਗਰੀਬੀ ਦੇ ਵਿੱਚ ਰਹਿ ਰਹੇ ਆ, ਤੇ ਟਰਾਂਸਪੇਰੈਂਸੀ ਹੋਣੀ ਚਾਹੀਦੀ ਆ ਵੀ ਜਿਹੜੀ ਪੇ ਕਿੱਦਾਂ ਕੈਲਕੂਲੇਟ ਕੀਤੀ ਜਾਂਦੀ ਆ। ਤੇ ਇਹ ਵੀ ਦੱਸਿਆ ਕਿ ਜਿਹੜੇ ਡੀਐਕਟੀਵੇਸ਼ਨਸ ਆ ਉਹ ਵੀ ਜਾਇਜ਼ ਨਹੀਂ ਆ, ਉਹ ਵੀ ਰੁਕਣੀਆਂ ਚਾਹੀਦੀਆਂ। ਇੱਕ ਡਰਾਈਵਰ ਜਦੋਂ ਆਪਣੀ ਐਕਸੈਸ ਪਲੇਟਫਾਰਮ ਦੇ ਉੱਤੇ ਲੂਜ਼ ਕਰ ਜਾਂਦਾ ਤੇ ਉਹ ਵੀ ਗਲਤ ਗੱਲ ਆ। ਜਿਹੜਾ ਚੈਲੰਜਸ ਵੱਡਾ ਆ ਰਿਹਾ ਉਹ ਇਸ ਵੇਲੇ ਸਰਵਾਈਵਿੰਗ ਦਾ ਆ। ਜਿਹੜੇ ਊਬਰ ਚਲਾਉਣ ਵਾਲੇ ਆ ਉਹ ਦੱਸਦੇ ਆ ਕਿ ਉਹਨਾਂ ਨੇ ਪਲਾਨ ਕੀਤੀ ਹੈ ਵਾਸ਼ਿੰਗਟਨ ਏਰੀਆ ਦੇ ਵਿੱਚ ਸਟ੍ਰਾਈਕ। ਉਹ ਕਹਿੰਦੇ ਅਸੀਂ ਊਬਰ ਤੇ ਲਿਫਟ ਦੇ ਵਿੱਚ ਇਹ ਹਾਲ ਹੋ ਗਿਆ ਕਿ ਕੁਛ ਚਿਰ ਪਹਿਲਾਂ ਜਿੰਨਾ ਪੈਸਾ ਇਹ ਬਣਾਉਂਦੇ ਸੀ, ਹੁਣ ਜੇ ਓਨਾ ਕੰਮ ਦੁੱਗਣੇ ਘੰਟੇ ਵੀ ਕਰਨ ਤੇ ਫੇਰ ਵੀ ਪੈਸੇ ਨਹੀਂ ਬਣਦੇ। ਮਤਲਬ ਡਬਲ ਆਵਰਸ ਵੀ ਲਾਉਣ ਤੇ ਸੇਮ ਜਿਹੜੀ ਮਨੀ ਆ ਉਹ ਨਹੀਂ ਬਣਦੀ। ਗਰੁੱਪਸ ਇਹ ਕਹਿ ਰਹੇ ਆ ਕਿ ਡਿਮਾਂਡ ਕਰ ਰਹੇ ਆ ਕਿ ਇੰਪਰੂਵਮੈਂਟ ਤੇ ਸੇਫਟੀ ਫੀਚਰ ਡਰਾਈਵਰਸ ਦੇ ਲਈ ਤੇ ਸੈਪਰੇਟ ਜਿਹੜਾ ਇਹ ਜਿਹੜੀ ਗੱਲਬਾਤ ਚਾਹੁੰਦੇ ਆ ਤੇ ਇਹ ਵੀ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਦੂਜੀਆਂ ਜਿਹੜੀਆਂ ਵਾਰਦਾਤਾਂ ਕਈ ਹੁੰਦੀਆਂ, ਉਹਨਾਂ ਤੋਂ ਵੀ ਇਹਨਾਂ ਨੂੰ ਬਚਾਇਆ ਜਾ ਸਕੇ। ਊਬਰ ਤੇ ਲਿਫਟ ਡਰਾਈਵਰ ਖਾਸ ਕਰ ਜਿਹੜੇ ਵਾਸ਼ਿੰਗਟਨ ਏਰੀਆ ਦੇ ਵਿੱਚ ਆ, ਊਬਰ ਤੇ ਲਿਫਟ ਦੋਵਾਂ ਨੇ ਕਿਹਾ ਕਿ ਇਦਾਂ ਦੇ ਪ੍ਰੋਟੈਸਟ ਤੇ ਸਟ੍ਰਾਈਕ ਜਿਹੜੇ ਆ ਉਹ ਨਹੀਂ ਇਹਦਾ ਇੰਪੈਕਟ ਜਿਹੜਾ ਡਰਾਈਵਰ ਦੇ ਉੱਤੇ ਜਾਂ ਅਵੇਲੇਬਿਲਟੀ ਦੇ ਉੱਤੇ ਜਾਂ ਦੂਜੀਆਂ ਚੀਜ਼ਾਂ ਦੇ ਉੱਤੇ ਪੈਂਦਾ। ਪਲੇਟਫਾਰਮ ਜਿਹੜੇ ਵਰਕਰ ਨੇ, ਉਹ ਰੈਲੀ ਵੀ ਕਰ ਕੀਤੀ ਅੱਜ ਉਹਨਾਂ ਨੇ ਕਈ ਥਾਵਾਂ ਦੇ ਉੱਤੇ। ਸੋ ਇੱਕ ਹਾਲਾਂਕਿ ਇਹਦੇ ਨਾਲ ਨਾਲ ਅਮਰੀਕਾ ਦੇ ਕੈਨੇਡਾ ਦੇ ਵਿੱਚ ਵੀ ਇਦਾਂ ਦੇ ਹਾਲਾਤ ਆ। ਦੇਖੋ ਇਹਨਾਂ ਦੀ ਮੰਗ ਕਦੋਂ ਸੁਣੀ ਜਾਂਦੀ ਆ ਤੇ ਕੌਣ ਇਹਦੇ ਲਈ ਜ਼ਿੰਮੇਵਾਰ ਆ, ਜਿਹਦੇ ਵਿੱਚ ਜਿੰਨੇ ਪੈਸੇ ਇਹਨਾਂ ਨੂੰ ਪਹਿਲਾਂ ਬਣਦੇ ਸੀ, ਹੁਣ ਦੁੱਗਣੇ ਘੰਟੇ ਲਾ ਕੇ ਵੀ ਓਨੇ ਪੈਸੇ ਕਿਉਂ ਨਹੀਂ ਬਣ ਰਹੇ। ਅਗਲੀ ਗੱਲਬਾਤ ਦੋਸਤੋ ਅਮਰੀਕਾ ਦੀ ਸਟੇਟ ਕੈਲੀਫੋਰਨੀਆ ਬਾਰੇ। ਕੈਲੀਫੋਰਨੀਆ ਬਹੁਤ ਵੱਡੀ ਸਟੇਟ ਆ ਤੇ ਬੜੀ ਮਹੱਤਵਪੂਰਨ ਸਟੇਟ ਆ। ਇਹਦੇ ਬਾਰੇ ਲੋਕ ਸੋਚਦੇ ਕੀ ਆ? ਮਤਲਬ ਕੈਲੀਫੋਰਨੀਆ ਵਾਸੀਆਂ ਦੀ ਤੇ ਕੈਲੀਫੋਰਨੀਆ ਬਾਰੇ ਇੱਕ ਆਪਣੀ ਰਾਏ ਆ, ਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹੜੀ ਰੈਸਟ ਆਫ the nation ਆ, ਉਹ ਇਸ ਸਟੇਟ ਨੂੰ ਕਿੱਦਾਂ ਪਰਸੀਵ ਕਰਦੀ ਆ। ਤੇ ਇਹ ਨੈਗੇਟਿਵ ਵੀ ਆ ਤੇ ਕੁਛ ਜਿਹੜੇ ਪੋਜ਼ਿਟਿਵ ਵੀ ਨੇ। ਅੱਧੇ ਅਮਰੀਕਨ ਅਮਰੀਕਨ ਅਡਲਟਸ ਇਹ ਮੰਨਦੇ ਆ ਕਿ ਕੈਲੀਫੋਰਨੀਆ ਥੱਲੇ ਨੂੰ ਜਾ ਰਹੀ ਆ। ਇਹ ਇੱਕ ਧਾਰਨਾ ਉਹਨਾਂ ਦੇ ਮਨ ਦੇ ਵਿੱਚ ਆ। ਗੋਲਡਨ ਸਟੇਟ ਦਾ ਕਹਿੰਦੇ ਜਿਹੜਾ ਉਹ ਜਲੌ ਸੀ, ਉਹ ਖਤਮ ਹੋ ਚੁੱਕਾ। ਡੈਮੋਕ੍ਰੈਟ ਤੇ ਰਿਪਬਲਿਕਨ ਜਿਹੜੇ ਹੈਗੇ ਨੇ, ਉਹਨਾਂ ਦੇ ਕਈ ਕੰਸਰਨ ਨੇ ਇਹਦੇ ਨਾਲ ਕੈਲੀਫੋਰਨੀਆ ਦੇ ਵੱਲੋਂ। ਲਿਬਰਲਸ ਜਿਹੜੇ ਆ, ਉਹ ਇਸ ਸਟੇਟ ਨੂੰ ਬਹੁਤ ਐਕਸਪੈਂਸਿਵ ਮੰਨਦੇ ਆ ਤੇ ਅਨਸੂਟੇਬਲ ਆਪਣੇ ਪਰਿਵਾਰ ਨੂੰ ਵੱਡਿਆਂ ਕਰਨ ਦੇ ਲਈ ਮੰਨਦੇ ਆ ਕਿ ਇੱਥੇ ਫੈਮਿਲੀ ਨੂੰ ਰੇਜ਼ ਨਹੀਂ ਕੀਤਾ ਜਾ ਸਕਦਾ। ਤੇ ਜਿਹੜੇ ਕੰਜ਼ਰਵੇਟਿਵ ਆ, ਉਹ ਡਿਸਅਪਰੂਵ ਕਰਦੇ ਆ ਤੇ ਲਗਭਗ ਸਾਰਾ ਕੁਛ ਹੀ। ਜਿਹੜਾ ਇਹ ਪਾਰਟੀਸ਼ਨ ਡਿਵਾਈਡ ਆ, ਇਹ ਨੈਗੇਟਿਵਿਟੀ ਫਿਊਲ ਕਰਦਾ ਤੇ ਅਠਤਾਲੀ ਪਰਸੈਂਟ ਜਿਹੜੇ ਰਿਪਬਲਿਕਨ ਨੇ, ਉਹ ਕੈਲੀਫੋਰਨੀਆ ਨੂੰ ਮਤਲਬ ਅਮਰੀਕਾ ਹੀ ਨਹੀਂ ਮੰਨਦੇ ਵੀ ਇਹ ਅਮਰੀਕਾ ਹੀ ਨਹੀਂ ਆ, ਜਿਹੜਾ ਸਰਵੇ ਸਾਹਮਣੇ ਆਇਆ। ਤੇ ਜਿਹੜੇ ਕੈਲੀਫੋਰਨੀਆ ਦੇ ਪੋਲੀਟੀਸ਼ੀਅਨਸ ਨੇ, ਉਹਨਾਂ ਨੂੰ ਕੁਝ ਇਸ਼ੂਜ਼ ਨੂੰ ਜਿਹੜਾ ਐਡਰੈਸ ਸੀਰੀਅਸਲੀ ਕਰਨਾ ਪਊਗਾ, ਜਿਹੜੀਆਂ ਖਾਸ ਕਰ ਘਰਾਂ ਦੀਆਂ ਕੀਮਤਾਂ ਉੱਤੇ ਜਾ ਰਹੀਆਂ ਆ, ਜਿਹੜੀ ਹੋਮਲੈਸਨੈਸ ਆ, ਜਿਹੜੀ ਡਰੌਟ ਆ, ਜਿਹੜੀ ਵਾਈਲਡ ਫਾਇਰ ਆ। ਸੋ ਇਹਨੂੰ ਲੈ ਕੇ ਅਮਰੀਕਾ ਦੇ ਬਾਰੇ ਲੋਕ ਇਹ ਸਮਝਦੇ ਆ ਵੀ ਇੱਥੇ ਕ੍ਰਾਈਮ ਵੀ ਜ਼ਿਆਦਾ ਆ, ਇਹ ਵੀ ਸਮਝਦੇ ਆ ਵੀ ਇੱਥੇ ਘਰ ਲੈਣੇ ਵੀ ਔਖੇ ਆ ਤੇ ਇਹ ਓਵਰਆਲ ਸਮਝਦੇ ਆ ਵੀ ਇੱਥੇ ਰਹਿਣਾ ਬਹੁਤ ਔਖਾ ਆ, ਖਾਸ ਕਰ ਸੋਕਾ ਇੱਥੇ ਬਹੁਤ ਆ। ਹੁਣ ਇਹ ਵੱਖਰੀ ਗੱਲ ਆ ਕਿ ਕਿੰਨਾ ਕੁ ਇਹ ਐਕਸਪੈਂਸਿਵ ਆ। ਜਿਹੜੇ ਹਾਈ ਕਾਸਟ ਆਫ ਲਿਵਿੰਗ ਆ, ਬਾਈਪਾਰਟੀਸਨ ਕੰਸਰਨ ਆ, ਸਤਾਸੀ ਪਰਸੈਂਟ ਸਰਵੇ ਦੇ ਰਿਸਪੋਂਡੈਂਟ ਇਸ ਗੱਲ ਨਾਲ ਸਹਿਮਤ ਹੋਏ ਆ ਕਿ ਇਹ ਬਹੁਤ ਜ਼ਿਆਦਾ ਆ। ਸੋ ਦਸਾਂ ਦੇ ਵਿੱਚੋਂ ਅੱਠ ਜਿਹੜੇ ਕੈਲੀਫੋਰਨੀਅਨ ਨੇ ਤੇ ਦਸਾਂ ਦੇ ਵਿੱਚੋਂ ਨੌ ਜਿਹੜੇ ਰੈਜ਼ੀਡੈਂਟਸ ਨੇ ਇਸ ਦੇਸ਼ ਦੇ ਵਿੱਚ, ਉਹ ਇਸ ਤਰੀਕੇ ਦੇ ਨਾਲ ਮਤਲਬ ਦੱਸਦੇ ਆ ਕਿ ਇਹ ਵਾਕਿਆ ਹੀ ਬਹੁਤ ਮਹਿੰਗੀ ਸਟੇਟ ਆ ਤੇ ਇਧਰਲੇ ਪਾਸੇ ਨੂੰ ਸਰਕਾਰ ਨੂੰ ਕੋਈ ਨਾ ਕੋਈ ਧਿਆਨ ਜ਼ਰੂਰ ਦੇਣਾ ਚਾਹੀਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।